ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉੱਪਰ ਲਿਖਿਆ ਤੁਸੀਂ ਪੜ੍ਹ ਲਿਆ ਹੋਣਾ, ਮਿਸ਼ਨ ਨਰੋਈ ਸਿਹਤ। ਇਹ ਚਲਾਉਂਦਾ ਕੌਣ ਹੈ? ਇਹ ਕਹਿੰਦੇ ਹਰ ਇੱਕ ਬਿਮਾਰੀ ਦਾ ਇਲਾਜ ਹੈ ਇਹਨਾਂ ਕੋਲੇ। ਕਿੱਡੀ ਵੀ ਪੁਰਾਣੀ ਬਿਮਾਰੀ ਹੈ, ਹਰ ਇੱਕ ਬਿਮਾਰੀ ਦਾ ਇਲਾਜ ਹੈ ਇਹਨਾਂ ਕੋਲੇ। ਜਦੋਂ ਮੈਂ ਇਹਨਾਂ ਦੇ ਕੈਂਪ ਦੇ ਵਿੱਚ ਕੋਲੇ ਖੜ ਕੇ ਦੇਖਿਆ, ਮੈਂ ਕਿਹਾ ਆਪਾਂ ਵੀਡੀਓ ਵੀ ਬਣਾ ਲਈਏ, ਤੇ ਬਹੁਤ ਜ਼ਿਆਦਾ ਇਕੱਠ ਹੋਇਆ ਪਿਆ ਸੀ। ਬਜ਼ੁਰਗ ਖੜੇ ਸੀ ਜਿਹੜੇ ਇਹਨਾਂ ਦੀਆਂ ਕੋਈ ਦਵਾਈਆਂ ਬੂਟੀਆਂ ਇਹਨਾਂ ਦੇ ਨੁਕਤਿਆਂ ਰਾਹੀਂ ਸਹੀ ਹੋਏ ਆ। ਕੋਈ ਪੈਸਾ ਨਹੀਂ ਲੱਗਦਾ, ਕੋਈ ਖਰਚ ਨਹੀਂ, ਇਕੱਲੇ ਨੁਕਤੇ ਦੇਸੀ ਤਰੀਕੇ ਦੱਸਦੇ ਆ। ਕਿਹੜੀਆਂ ਗੱਲਾਂ ਦੱਸਦੇ ਆ, ਕੀ ਖਾਣਾ ਚਾਹੀਦਾ, ਆਮ ਹੀ ਗੱਲਾਂ ਬਾਤਾਂ ਨੇ। ਤੇ ਇਹਨੂੰ ਚਲਾ ਕੌਣ ਰਿਹਾ? ਆਮ ਬੰਦਾ ਨਹੀਂ ਚਲਾ ਰਿਹਾ ਕੋਈ, ਇਹਨੂੰ ਚਲਾ ਰਿਹਾ ਇੱਕ ਆਈਪੀਐਸ ਅਫਸਰ ਹੈ। ਆਹ ਸਾਹਮਣੇ ਖੜਾ ਜਿਹੜਾ ਆਈਪੀਐਸ ਅਫਸਰ ਹੈ ਇੱਕ ਮਹਿਕਮੇ ਦੇ ਵਿੱਚ, ਇਹ ਚਲਾ ਰਿਹਾ। ਕੋਈ ਖਰਚ ਨਹੀਂ, ਕੋਈ ਠੱਗਾ ਠੋਰੀ ਨਹੀਂ। ਜ਼ਰੂਰ ਮਿਸ਼ਨ ਨਰੋਈ ਸਿਹਤ ਹੈ ਜਿਹੜੀ ਤੁਸੀਂ YouTube ਤੇ ਵੀ ਸਰਚ ਕਰ ਸਕਦੇ ਹੋ, ਕੱਲੀਆਂ ਮੇਰੀਆਂ ਗੱਲਾਂ ਤੇ ਵਿਸ਼ਵਾਸ ਨਾ ਕਰ ਲਿਓ। ਇਸ ਕਰਕੇ ਮੈਂ ਕਹਿਣਾ YouTube ਤੇ ਸਰਚ ਕਰਕੇ ਗੱਲਾਂ ਬਾਤਾਂ ਸੁਣ ਲਿਓ ਕਿੰਨੀਆਂ ਕੁ ਸੱਚ ਹੈ, ਤੇ ਜਿਹੜੇ ਆਹ ਬੋਲੀ ਜਾਂਦੇ ਆ ਇਹਨਾਂ ਦੀਆਂ ਗੱਲਾਂ 'ਚ ਕਿੰਨਾ ਕੁ ਸੱਚ ਹੈ, ਇਹ ਤੁਸੀਂ ਖੁਦ ਦੇਖ ਲਓ ਵੀਡੀਓ।
ਮਹੀਨੇ ਨੌਂ ਮਹੀਨੇ ਹੋਣ ਵਾਲੇ ਨੇ ਤੇ ਮੈਨੂੰ ਮੇਰਾ ਤਿੰਨ ਕਿਲੋ ਭਾਰ ਵੱਧ ਗਿਆ, ਅੱਗੇ ਰੋਜ਼ ਘਟਦਾ। ਇਸੇ ਖਾਣ ਨਾਲ ਕੋਈ ਉਹ ਨਹੀਂ ਕਰਦਾ। ਮੈਂ ਆ ਚਰੈਤਾ ਵੀ ਪੀਤਾ ਹੈ, ਗੁੜ ਇਮਲੀ ਦੀ ਚਟਨੀ ਵੀ ਬਣਾ ਕੇ ਖਾ ਲਈ ਤੇ ਘਰਦਿਆਂ ਨੂੰ ਵੀ ਦਿੰਦਾ। ਤੇ ਹੁਣ ਮੈਂ ਪੂਰਾ ਵਧੀਆ ਨਹੀਂ, ਮੈਂ ਦੋ ਸਾਲ ਇੱਥੇ ਕਦੇ ਆਇਆ ਨਹੀਂ ਸੀ, ਹੁਣ ਇਹਨੇ ਇੰਨੀ ਹਿੰਮਤ ਬਖਸ਼ਤੀ, ਇੱਥੇ ਆ ਗਿਆ।
ਫਤਿਹਗੜ੍ਹ ਸਾਹਿਬ ਵੀ ਜਾ
ਫਤਿਹਗੜ੍ਹ ਵੀ ਇਕੱਲਾ ਮੈਨੂੰ ਮੈਨੂੰ ਕਹਿੰਦਾ ਮੈਂ ਮੈਂ ਤਾਂ ਜਾਊਂਗਾ, ਘਰਦੇ ਕਹਿੰਦੇ ਇਕੱਲੇ ਨੂੰ ਜਾਣ ਨਹੀਂ ਦਿੰਦੇ, ਇਕੱਲੇ ਹੀ ਵਗ ਗਿਆ। ਹੱਥ ਨੂੰ ਘਰੇ ਮੁੜਿਆ। ਇਹਨਾਂ ਨੇ ਮੇਰਾ ਝੋਲਾ ਭਰਤਾ ਉੱਥੇ ਗੁੜ ਇਮਲੀ ਦਾ ਤੇ ਹੋਰ ਦਾ, ਤੇ ਸਾਰਿਆਂ ਨੂੰ ਵੰਡਤੀ। ਗੱਲ ਕਰ ਵੀ ਲੋਕ ਅਜੇ ਐਂ ਸਮਝਦੇ ਨੇ ਵੀ ਇਹਦਾ ਕੋਈ ਆਪਦਾ ਹੋਊਗਾ ਕੋਈ ਨਿੱਜੀ ਗੱਲ ਕਰ, ਹਰੇਕ ਮੰਨਦਾ ਨਹੀਂ ਭਾਈ। ਇਹ ਬਹੁਤ ਵਧੀਆ ਚੀਜ਼ ਹੈ, ਬਗੈਰ ਦਵਾਈਆਂ ਤੋਂ ਤੁਹਾਨੂੰ ਠੀਕ ਰਹੋ। ਚਲੋ।
ਠੀਕ ਹੈ, ਆਪਾਂ ਨੂੰ ਲਾ ਰੱਖਿਆ, ਬੀਜ ਦੇ ਰੱਖਿਆ, ਉਗਾ ਰਹੇ ਆ ਉਹ। ਅਗਲੀ ਵਾਰੀ ਤੁਹਾਨੂੰ ਅਸੀਂ ਦੇਸੀ ਸਬਜ਼ੀਆਂ ਵੀ ਪ੍ਰੋਵਾਈਡ ਕਰਾਵਾਂਗੇ, ਬੀਜ ਵੀ ਦੇ। ਜੋ ਮੈਂ ਕਹਿੰਦਾ ਉਹ ਹੋਏਗਾ ਜੇ ਤੁਸੀਂ ਇਹਨੂੰ ਪ੍ਰੋਪਰਲੀ ਫੋਲੋ ਕਰੋਗੇ। ਜਿਹੜੀ ਗੱਲ ਨਹੀਂ ਸਮਝ ਆਉਂਦੀ ਕਿਵੇਂ ਕਰਨਾ ਹੈ, ਇੱਥੇ ਤਿੰਨ ਦਿਨ ਫ੍ਰੀ ਹੈ। ਜਿਹੜਾ ਕੈਂਪ 'ਚ ਆਉਂਦਾ ਹੈ, ਉਹਨੂੰ ਤਿੰਨ ਦਿਨ ਫ੍ਰੀ ਦਿੰਦੇ ਆ ਅਸੀਂ। ਉਹਦੇ ਤੁਹਾਨੂੰ ਇਨਫੋਰਮੇਸ਼ਨ ਆਉਂਦੀ ਰਹੂਗੀ। ਹੁਣ ਜਿਵੇਂ ਤਰਾਂ ਦਾ ਮੌਸਮ ਆ ਗਿਆ ਹਨਾ, ਤੁਸੀਂ ਤਰਾਂ ਖਾਈ ਜਾਂਦੇ ਹੋ, ਅਸੀਂ ਤਰ ਖਾਣ ਤੋਂ ਰੋਕ ਦਿੰਦੇ ਆ। ਅਸੀਂ ਕੀ ਕਹਿੰਦੇ ਆ ਵੀ ਤਰ ਬਾਜ਼ਾਰੋਂ ਨਹੀਂ ਲੈਣੀ, ਸਵੇਰੇ ਮੰਡੀ 'ਚੋਂ ਲੈਣੀ। ਜੇ ਮੰਡੀ 'ਚ ਲਓਗੇ ਸਰੀਰ ਦਾ ਫਾਇਦਾ ਕਰੂਗੀ, ਜੇ ਰੇਹੜੀ ਤੋਂ ਲਓਗੇ ਸਰੀਰ ਦਾ ਨੁਕਸਾਨ। ਅੰਬ ਨਹੀਂ ਖਾਣੇ ਕਦੋਂ ਤੱਕ? ਜਦੋਂ ਤੱਕ ਕੁਦਰਤੀ ਤੌਰ ਤੇ ਪੱਕਣ ਨਾ ਲੱਗ ਜਾਣ। ਜਿਹੜਾ ਅੰਬ ਖਾਊਗਾ ਇਹਨਾਂ ਦਿਨਾਂ 'ਚ ਬਿਮਾਰ ਹੋ ਜਾਊਗਾ। ਇਹ ਛੋਟੀਆਂ ਛੋਟੀਆਂ ਗੱਲਾਂ ਅਸੀਂ ਦੱਸਦੇ ਰਹਿੰਦੇ ਹਾਂ। ਹੁਣ ਜਿਵੇਂ ਆਈ ਫਲੂ ਸ਼ੁਰੂ ਹੋਇਆ, ਅਸੀਂ ਲੋਕਾਂ ਨੂੰ ਸਾਵਧਾਨ ਕਰਤਾ ਵੀ ਭਾਈ ਆਈ ਫਲੂ ਸ਼ੁਰੂ ਹੋ ਰਿਹਾ, ਖਾਸ ਤੌਰ ਤੇ ਬੱਚਿਆਂ ਨੂੰ ਹੋ ਰਿਹਾ, ਇਹਨਾਂ ਦੇ ਮੂੰਹ ਹੱਥ ਧੋਂਦੇ ਰਹੋ। ਇਹ ਗੱਲਾਂ ਤੁਹਾਨੂੰ WhatsApp ਗਰੁੱਪਾਂ 'ਚ ਪਤਾ ਲੱਗੂਗਾ। ਔਰ ਰਜਿਸਟਰ ਕਿੱਥੇ ਜਿੱਥੇ ਰੱਖ ਦਿਓ ਇਹਦਾ।
ਕੋਈ ਨੰਬਰ ਦੇ ਜੀ ਆਪਦਾ।
ਹੁਣ ਇੱਕ ਮਿੰਟ, ਇਹਦੇ ਗੋਡੇ ਦੁਖਦੇ ਆ, ਪਹਿਲਾਂ ਤਾਂ ਜਦੂਈ ਬੂਟੀ ਦਿਓ ਜੀ। ਜਦ ਜਦ
ਬਹਿ ਜਾ। ਆਹ ਜਿਹੜਾ ਦਾਲਚੀਨੀ ਤੇ ਧਨੀਆ ਦਾ ਉਹ ਹੈ,
ਹੂੰ
ਇਹ ਦਾਲਚੀਨੀ ਤੇ ਧਨੀਏ ਦਾ ਉਹ ਹੈ ਨਾ,
ਹੂੰ
ਇਹ ਖੂਨ ਸਾਫ਼ ਕਰਦਾ ਹੈ।
ਅੱਛਾ।
ਨਾਲੇ ਜਿਹੜੇ ਤੱਤ ਬਗੈਰ ਜਮ੍ਹਾਂ ਹੋ ਜਾਂਦੇ ਨੇ ਆਪਣੇ ਮਾੜੇ ਤੱਤ, ਉਹ ਕੱਢਦਾ ਹੈ।
ਹੂੰ ਹੂੰ
ਇਹ ਪੀਣਾ ਸਾਲ 'ਚ ਪੰਜ ਦਿਨ, ਆ ਮਹੀਨੇ 'ਚ ਪੰਜ ਦਿਨ, ਦੋ ਮਹੀਨੇ ਪੀਣਾ, ਉਦੋਂ ਸਾਲ ਲੋੜ ਨਹੀਂ ਫਿਰ।
ਅੱਛਾ। ਕਿੰਨਾ ਕਿਵੇਂ ਪੀਣਾ ਹੁੰਦਾ ਹੈ?
ਲੈਟਰਨ ਜਾਣ ਤੋਂ ਅੱਧੇ ਘੰਟੇ ਬਾਅਦ ਉਬਾਲ ਕੇ।
ਅੱਛਾ, ਹਰ ਮਹੀਨੇ ਹਰ ਮਹੀਨੇ ਲਗਾਤਾਰ ਪੰਜ, ਹਰ ਮਹੀਨੇ ਚ ਪੰਜ ਦਿਨ ਪੀਣਾ।
ਆਹ ਦੇ ਆ ਦਾਲਚੀਨੀ ਹੈ। ਪੰਜ ਦਿਨ, ਹਾਂ।
ਅੱਛਾ, ਪੰਜ ਦਿਨ। ਧਨੀਆ ਸਾਬਤ ਚਮਚੇ ਦਾ ਚੌਥਾ ਹਿੱਸਾ, ਦਾਲਚੀਨੀ ਸਾਬਤ।
ਹਾਂ
ਦਾਲਚੀਨੀ ਕਿੰਨੀ ਕੁ ਹੁੰਦੀ ਹੈ? ਆਹ ਇੱਕ ਇੱਕ ਸੱਕ ਜਿਹਾ ਬਸ।
ਹਾਂ ਬਸ।
ਹੈਂ?
ਹਾਂ, ਇਹਨੇ ਆ ਕਲਪ ਕੁਲਪ ਨਹੀਂ ਲਾਈ, ਪੰਜਾਹ ਸਾਲ ਦਾ ਹੋ ਗਿਆ।
ਅੱਛਾ।
ਆ ਕੁੱਲੀ ਨਾਲੇ ਬਾਲ ਕਲ ਕਰਦੀ ਹੈ।
ਅੱਛਾ।
ਹੂੰ। ਇਹਦਾ ਨੰਬਰ ਦੇ ਜੀ ਤੈਨੂੰ ਸਾਰਾ ਕੁਝ ਉਹ ਤੇਰਾ ਤੁਹਾਡੇ ਤਾਂ ਉਹ ਵਰਤਦੇ ਹੋ ਤੁਸੀਂ। ਆਹ ਕਿਹੜਾ ਚਰੈਤਾ, ਇਹ ਦਸ ਦਿਨ ਪੀਣਾ ਮਹੀਨੇ ਚ।
ਅੱਛਾ ਜੀ।
ਇਹ ਚਰੈਤਾ ਉੱਥੇ ਆ ਦੇਖ ਲੈ, ਡੱਕੇ ਜੇ ਨੇ ਪੰਜ ਸੱਤ ਦਸ ਟੱਕੇ, ਦੋ ਕੁ ਗ੍ਰਾਮ ਪਾ ਕੇ ਉਬਾਲ ਲੈ ਇਹਨੂੰ। ਜਦੋਂ ਥੋੜਾ ਜਿਹਾ ਰਹਿ ਜੇ ਇੰਨਾ ਕੁ ਚੌਥਾ ਹਿੱਸਾ, ਉਦੋਂ ਪੀ ਲੈ ਬਸ।
ਹੂੰ
ਹੁੰਦਾ ਇਹ ਕੌੜਾ।
ਅੱਛਾ।
ਬਸ ਉਹ ਸਾਰਾ ਕੁਝ ਤੇਰਾ ਖੂਨ ਸਾਫ਼ ਕਰੂਗਾ, ਸਾਰਾ ਕੁਝ ਉਹ ਕਰੇ। ਪੀਣ ਦਾ ਢੰਗ।
ਤੇਰੇ ਤਾਂ ਮਿਲ ਜਾਂਦਾ ਆਮ ਹੀ?
ਹਾਂ, ਆਮ ਹੀ ਮਿਲ ਜਾਂਦਾ। ਇਹ ਇਹਨਾਂ ਕੋਲੇ ਸਸਤਾ ਹੈ, ਉਹ ਤਾਂ ਬਾਹਲੇ ਮਹਿੰਗਾ ਦਿੰਦੇ ਨੇ। ਮੈਂ ਤਾਂ ਹਜ਼ਾਰ ਰੁਪਏ ਕਿੱਲਾ ਦਿੱਤਾ ਸੀ, ਇਹ ਚਾਰ ਸੌ ਨੂੰ ਦਿੰਦੇ ਨੇ।
ਅੱਛਾ। ਇਹਦਾ ਸੌ ਗ੍ਰਾਮ ਵਾਧੂ ਹੈ ਇਹਦਾ।
ਹੋਰ ਇਹ ਤਾਂ ਵਾਧੂ ਹੈ ਸੌ ਗ੍ਰਾਮ ਹੀ, ਮੈਂ ਤਾਂ ਪੰਜਾਹ ਰੁਪਈਆਂ ਦਾ ਹੀ ਲੈਂਦਾ ਸੀ।
ਦੋ ਗ੍ਰਾਮ ਹੀ ਪਾਉਣਾ ਇਹਦਾ।
ਹੋਰ ਦੋ ਗ੍ਰਾਮ ਹੀ ਪਾਉਣਾ। ਇਹ ਆਪਾਂ ਖੀਰਾ ਕੌੜਾ ਹੁੰਦਾ ਸੀ ਜਿਹੜਾ, ਉਹਨਾਂ ਚੋਂ ਮਿਲ ਜਾਂਦਾ ਅੱਗੇ ਤਾਂ, ਉਹ ਆਪਾਂ ਖਾਣੋਂ ਹਟ ਗਏ, ਕੌੜੀ ਚੀਜ਼ ਤਾਂ ਖਾਣੋਂ ਹਟ ਗਏ, ਤੇ ਉਹ ਤਾਈਓ ਇਹ ਕਹਿੰਦੇ ਵੀ ਇਹ ਸਾਰਾ ਉਹ ਕਰ ਦਿੰਦਾ। ਆਯੁਰਵੇਦ ਦਾ ਨੁਕਸਾ ਇਹ, ਆਯੁਰਵੇਦ ਤੇ ਨਾ ਤਾਂ ਲਿਖਿਆ ਹੈ, ਨਾ ਕੁਝ ਹੋਰ ਹੈ। ਸੁਣ ਤਾਂ ਲਈਏ ਨਵੀਆਂ ਗੱਲਾਂ ਕੋਈ ਆਇਆ ਸੁਣ ਲਈਏ ਕੋਈ।
ਹੂੰ।
ਇੱਕ ਦਿਨ ਦੇ ਵਿੱਚ ਹੁਣ ਇੱਕ ਦਿਨ 'ਚ ਆਪਾਂ ਕਿਹੜਾ ਕੋਈ ਟੀਕੇ ਲਾਈ ਜਾਂਦੇ ਆ ਵੀ ਪੱਚੀ ਪੱਚੀ ਪਰਸੈਂਟ ਠੀਕ ਹੋਵੇ।